ਸ੍ਰੀ ਮੁਕਤਸਰ ਸਾਹਿਬ ਦੇ ਸੰਧੂ ਹਸਪਤਾਲ ਵਿਖੇ ਪਹੁੰਚੇ ਪਿੰਡ ਮਧੀਰ ਵਾਸੀ ਇੱਕ ਪਰਿਵਾਰ ਨੇ ਹਸਪਤਾਲ ਦੇ ਡਾਕਟਰ ਤੇ ਆਪਰੇਸ਼ਨ ਦੌਰਾਨ ਅਣਗਹਿਲੀ ਵਰਤੇ ਜਾਣ ਦਾ ਗੰਭੀਰ ਦੋਸ਼ ਲਗਾਇਆ ਹੈ। ਪਰਿਵਾਰ ਨੇ ਕਿਹਾ ਕਿ ਆਪਰੇਸ਼ਨ ਦੌਰਾਨ ਵਰਤੀ ਗਈ ਅਣਗਹਿਲੀ ਕਾਰਨ ਉਹਨਾਂ ਦੀ ਬਜ਼ੁਰਗ ਮਹਿਲਾ ਦੀ ਮੌਤ ਹੋਈ ਹੈ। ਉਧਰ ਪਰਿਵਾਰ ਦੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਮੈਂਬਰ ਵੀ ਪਹੁੰਚੇ ਸਨ, ਜਿਨ੍ਹਾਂ ਨੇ ਕਿਹਾ ਹੈ ਕਿ ਉਹ ਸੂਬਾ ਕਮੇਟੀ ਨਾਲ ਮੀਟਿੰਗ ਤੋਂ ਬਾਅਦ ਅਗਲਾ ਕਦਮ ਚੁੱਕਣਗੇ। ਜਦਕਿ ਇੰਡੀਅਨ ਮੈਡੀਕਲ ਐਸੋਸੀਏਸ਼ਨ IMA ਵੱਲੋਂ ਡਾਕਟਰ ਰੰਜੂ ਸਿੰਗਲਾ ਨੇ ਸਪਸ਼ਟ ਕੀਤਾ ਹੈ ਕਿ ਇਸ ਮਾਮਲੇ ਵਿੱਚ ਡਾਕਟਰ ਸੰਧੂ ਅਤੇ ਹਸਪਤਾਲ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਅਣਗਹਿਲੀ ਸਾਹਮਣੇ ਨਹੀਂ ਆਈ ਹੈ। ਚੰਗਾ ਹੁੰਦਾ ਕਿ ਜੇਕਰ ਪਰਿਵਾਰ ਮਰੀਜ਼ ਦਾ ਪੋਸਟਮਾਰਟਮ ਕਰਵਾਉਂਦਾ ਤਾਂ ਸਥਿਤੀ ਸਪਸ਼ਟ ਹੋ ਸਕਦੀ ਸੀ। ਆਓ ਦਿਖਾਉਣੇ ਆ ਦੋਨੇ ਪੱਖ, ਕੀ ਸੀ ਕਹਿਣਾ ਪਰਿਵਾਰ ਦਾ ਅਤੇ ਡਾਕਟਰਾਂ ਦਾ।
ਮੇਰੀ ਮਾਤਾ ਸੀਗੀ, ਉਹਦੀ ਡੈਥ ਹੋ ਗਈ ਮੰਨ ਕੇ। ਇਹਦੇ ਮੰਨ ਕੇ ਆਪਰੇਸ਼ਨ ਗਲਤ, ਪਿੰਡ ਮਧੀਰ ਹੈ ਜੀ।
ਕਿਹੜਾ ਪਿੰਡ ਕਿਹੜਾ ਤੁਹਾਡਾ? ਡੈਥ ਉਹਦੀ ਕਿਸ ਤਰ੍ਹਾਂ ਹੋਈ?
ਉਹ ਇਹਦੇ ਆਪਰੇਸ਼ਨ ਗਲਤ ਕਾਰਨ ਹੋਈ ਹੈ ਜੀ। ਇਹਨੇ ਡਾਕਟਰ ਸੰਧੂ ਨੇ, ਸੰਧੂ ਹਸਪਤਾਲ ਹੈ ਜੀ, ਸੰਦੀਪ ਸੰਧੂ ਨਾਂ ਜੀ ਇਹਦਾ।
ਕਿਹਨੇ ਆਪਰੇਸ਼ਨ ਕੀਤਾ, ਕਿਹੜਾ?
ਇਹਨੇ ਪਹਿਲਾਂ ਅੱਧਾ ਪਿੱਤਾ ਛੱਡਤਾ ਜੀ, ਆਂਤਰੀ ਤੋਂ ਮੰਨ ਕੇ ਜਾਂ ਕੱਟ ਲੱਗਿਆ ਸੀ। ਹੁਣ ਇਹ ਗੱਲ ਇਹ ਮੰਨ ਰਹੀ ਹੈ ਜੀ, ਉਹਦੇ ਕਾਰਨ ਉਹਦੀ ਮੌਤ ਹੋਈ ਹੈ। ਜਾ ਕੇ ਲੁਧਿਆਣੇ ਸੀ ਅਸੀਂ, ਦੂਜੀ ਵਾਰ ਐਡਮਿਟ ਹੋਏ, ਸਾਨੂੰ ਇਹਨੇ ਕੁਛ ਨਹੀਂ ਦੱਸਿਆ। ਅਸੀਂ ਲੁਧਿਆਣੇ, ਸਾਨੂੰ ਬਠਿੰਡੇ ਹਸਪਤਾਲ 'ਚ ਗਏ, ਉਹਨੇ ਸਾਨੂੰ ਲੁਧਿਆਣੇ ਰੈਫਰ ਕਰਤਾ, ਉਹਦਾ ਵੀ ਮੇਰੇ ਵੱਸੋਂ ਬਾਹਰ ਹੈ, ਤੁਸੀਂ ਲੁਧਿਆਣੇ ਲੈ ਜਾਓ। ਜਦੋਂ ਅਸੀਂ ਉੱਥੇ ਗਏ, ਉਹਨਾਂ ਨੇ ਆਪਰੇਸ਼ਨ ਕਰਿਆ ਜੀ, ਪਿੱਤਾ ਕੱਢਿਆ, ਆਂਤਰੀ ਤੇ ਪੱਚ ਲਾਇਆ ਜੀ। ਉਹਦੇ ਵੀ ਅੰਦਰ ਇਨਫੈਕਸ਼ਨ ਜੋ ਬਹੁਤ ਜ਼ਿਆਦਾ ਫੈਲ ਚੁੱਕੀ ਹੈ, ਵੀ ਅਸੀਂ ਇਹਦਾ ਇਲਾਜ ਕਰ ਰਹੇ ਹਾਂ, ਬਹੁਤ ਕੱਢੀ ਅਸੀਂ ਤੇ ਇਲਾਜ ਕਰ ਰਹੇ ਹਾਂ। ਉਹਦੀ 4 ਮੰਨ ਕੇ ਮਾਰਚ ਨੂੰ ਡੈਥ ਹੋ ਜਾਂਦੀ ਹੈ।
ਹੁਣ ਤੁਸੀਂ ਡਾਕਟਰ ਨਾਲ ਅੱਜ ਗੱਲਬਾਤ ਕੀਤੀ, ਕੀ ਤੁਹਾਨੂੰ ਲੱਗਿਆ ਵੀ ਤੁਹਾਨੂੰ ਇਨਸਾਫ ਮਿਲੂਗਾ?
ਦੇਖੋ ਜੀ, ਹੁਣ ਮੰਨ ਕੇ ਅਸੀਂ ਸਰਕਾਰ ਮੂਹਰੇ ਆਨੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਹ ਡਾਕਟਰ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਨਹੀਂ, ਡਾਕਟਰਾਂ ਨਾਲ ਤੁਹਾਡੇ ਜਥੇਬੰਦੀ ਨੂੰ ਲੈ ਕੇ, ਕਿਸਾਨ ਜਥੇਬੰਦੀ ਨੂੰ ਲੈ ਕੇ ਤੁਸੀਂ ਡਾਕਟਰ ਨੂੰ ਮਿਲੇ ਆ, ਤੁਹਾਨੂੰ ਕੀ ਲੱਗਿਆ ਵੀ ਕੀ ਕੀ ਗੱਲਬਾਤ ਹੋਈ?
ਅਸੀਂ ਤਾਂ ਜੀ ਪੰਜ ਛੇ ਬੰਦੇ, ਸਾਨੂੰ ਤਾਂ ਪੰਜ ਛੇ ਬੰਦੇ ਆਓ ਤੁਸੀਂ। ਡਾਕਟਰ ਨੇ ਆਪਦੇ ਡਾਕਟਰ ਦੇ ਪੱਖ ਦੇ 20 ਬੰਦੇ ਉੱਥੇ ਡਾਕਟਰ ਸਾਹਿਬ ਸੱਦ ਲਏ। ਸਾਨੂੰ ਇੱਕ ਗੱਲ ਹੁੰਦੀ ਸੀ।
ਇਸ ਤੋਂ ਪਹਿਲਾਂ ਵੀ ਤੁਸੀਂ ਡਾਕਟਰ ਸਾਹਿਬ ਨੂੰ ਮਿਲੇ ਆ ਕਦੇ?
ਹਾਂਜੀ, ਪਹਿਲਾਂ ਮਿਲੇ, ਪਹਿਲਾਂ ਉਹਦੀਆਂ ਗੱਲਾਂ ਹੋਰ ਸੀ, ਅੱਜ ਉਹਦੀਆਂ ਕੁਝ ਗੱਲਾਂ ਹੋਰ ਸੀ। ਪਹਿਲਾਂ ਤਾਂ ਉਹਨਾਂ ਨੇ ਤੁਹਾਡੇ ਪਹਿਲਾਂ ਤੋਂ ਆਂਤਰੀ ਲੀਕ ਸੀ, ਫਿਰ ਅਸੀਂ ਅੱਜ ਸਾਨੂੰ ਪਤਾ ਸੀ ਤੂੰ ਅਲਟਰਾਸਾਊਂਡ ਕਰਾਈ 26 ਤਰੀਕ ਨੂੰ, ਅਸੀਂ ਉਹ 'ਚ ਤੂੰ ਸਹੀ ਲਿਖੀ ਜਾਂਦੇ। ਉਸ ਤੋਂ ਬਾਅਦ ਤੂੰ 5 ਦਿਨਾਂ ਬਾਅਦ ਆਪਰੇਸ਼ਨ ਹੋਇਆ। ਅੱਜ ਦਾ ਵੀ ਹਾਂ ਉਹ ਲੀਕ ਸੀ, ਮੈਂ ਤੁਹਾਨੂੰ ਲਿਖ ਕੇ ਦਿੱਤਾ। ਹੁਣ ਲਿਖੇ ਦਾ ਸਾਨੂੰ ਪਤਾ ਹੀ ਕੋਈ ਨਹੀਂ ਜੀ ਕੀ
ਤੁਹਾਨੂੰ ਕੀ ਲੱਗਦਾ ਕੌਣ ਕਸੂਰਵਾਰ ਹੈ?
ਕਸੂਰਵਾਰ ਡਾਕਟਰ ਹੀ ਹੈ ਜੀ।
ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੋਈ?
ਬਸ
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਦਰਖਾਸਤ ਦਿੰਦੇ ਆ ਤੇ ਪ੍ਰਸ਼ਾਸਨ ਨੂੰ ਮੰਗ ਹੈ ਵੀ ਜਲਦ ਤੋਂ ਜਲਦ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜੀ ਅੰਦਰ ਹੋਈ ਆ ਡਾਕਟਰਾਂ ਨਾਲ, ਪਹਿਲੀ ਗੱਲ ਤਾਂ ਡਾਕਟਰ ਸਾਹਿਬ ਨੇ ਪੂਰੇ ਜ਼ਿਲ੍ਹੇ ਮੁਕਤਸਰ ਦੀ ਟੀਮ, ਸਾਰੇ ਡਾਕਟਰ ਬੁਲਾ ਲਏ।
ਕਿਹੜਾ ਡਾਕਟਰ, ਕਿਹੜਾ ਜੀ?
ਡਾਕਟਰ ਸੰਧੂ, ਅਬੋਹਰ ਰੋਡ ਤੇ ਹਸਪਤਾਲ ਆ। ਤੇ ਇਹਦਾ ਜਦੋਂ ਅਸੀਂ ਅਫਸੋਸ ਦੀ ਗੱਲ ਤਾਂ ਇਹ ਹੈ ਵੀ ਉਸ ਦਿਨ ਵੀ ਡਾਕਟਰ ਬੁਲਾਏ ਜਾ ਸਕਦੇ ਸੀ, ਅੱਜ ਦਰਜਨਾਂ ਡਾਕਟਰਾਂ ਦੀ ਟੀਮ ਇੱਥੇ ਪਹੁੰਚ ਗਈ ਹੈ। ਤੇ ਜੇ ਮਰੀਜ਼ ਦਾ ਕੋਈ ਨਹੀਂ ਪਤਾ ਲੱਗ ਰਿਹਾ ਸੀਗਾ ਤੇ ਉਹ ਦੂਜੇ ਡਾਕਟਰ, ਅੱਜ ਦੂਜੇ ਡਾਕਟਰ ਸਾਨੂੰ ਜਾਣਕਾਰੀ ਦੇ ਰਹੇ ਸੀ ਵੀ ਇਹ ਆਪਰੇਸ਼ਨ ਇਹਦਾ ਐ ਹੁੰਦਾ, ਇਹਦੀ ਪੈਪ ਐ ਪੈਣੀ ਸੀ, ਇਹਦੇ ਪੱਟੀ ਐ ਲੱਗਣੀ ਸੀ। ਤੇ ਵੀ ਉਸ ਦਿਨ ਹੀ ਇਹ ਡਾਕਟਰ 1 ਮਿੰਟ ਦੇ ਵਿੱਚ ਦਰਜਨਾਂ ਡਾਕਟਰ ਇਕੱਠੇ ਹੋ ਗਏ, ਤੇ ਜੇ ਉੱਥੇ ਬੁਲਾਏ ਜਾਂਦੇ ਸ਼ਾਇਦ ਉਹ ਮਰੀਜ਼ ਬਚ ਜਾਂਦਾ ਤੇ ਪਰਿਵਾਰ ਦੀ ਆਰਥਿਕ ਤੌਰ ਤੇ ਜਿਹੜੀ ਲਾਗਤ ਹੋਈ ਉਹ ਵੀ ਬਚ ਜਾਂਦੀ। ਅੱਛਾ, ਦੂਜੀ ਗੱਲ ਇਹ ਹੈ ਅਸੀਂ ਇਧਰੋਂ ਪਰਿਵਾਰ ਦਾ ਵੀ ਸਾਰਾ ਸੁਣ ਲਈ ਗੱਲਬਾਤ, ਉਧਰੋਂ ਡਾਕਟਰਾਂ ਦੀ ਵੀ ਗੱਲਬਾਤ ਸੁਣ ਲਈ। ਸਾਡੀ ਜਥੇਬੰਦੀ ਦਾ ਅਸੂਲ ਹੈ, ਅਸੀਂ ਫਰੋਲਾ ਫਰਾਲੀ ਕਰਕੇ ਇਹਦੀ ਪੂਰੀ ਜਾਬਤੇ ਨਾਲ ਅਸੀਂ ਆਉਂਦੇ ਹਾਂ ਮੈਦਾਨ ਦੇ ਵਿੱਚ। ਅਸੀਂ ਆਪਦੀ ਸੂਬਾ ਟੀਮ ਨਾਲ ਗੱਲ ਕਰਾਂਗੇ, ਇਹ ਮਸਲਾ ਅੱਗੇ ਉੱਥੇ ਲੈ ਕੇ ਜਾਵਾਂਗੇ ਤੇ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਇੱਕ ਡੀਸੀ ਸਾਹਿਬ ਨੂੰ ਕੰਪਲੇਂਟ ਦੇਵਾਂਗੇ, ਇੱਕ ਐਸਐਸਪੀ ਸਾਹਿਬ ਨੂੰ ਦੇਵਾਂਗੇ, ਇਹਦੀ ਜਾਂਚ ਹੋਵੇ। ਬਾਕੀ ਅਸੀਂ ਸੂਬਾ ਕਮੇਟੀ ਨਾਲ ਰਾਇ ਕਰਕੇ ਤੇ ਅੱਗੇ ਦਾ ਫੈਸਲਾ ਰਣਨੀਤੀ ਦੇ ਨਾਲ ਬਣਾਵਾਂਗੇ ਵੀ ਕਿਸ ਤਰੀਕੇ ਨਾਲ ਚੱਲਣਾ। ਦੋਨਾਂ ਧਿਰਾਂ ਦੀ ਗੱਲਬਾਤ ਅਸੀਂ ਅੱਗੇ ਰੱਖਾਂਗੇ। ਤੇ ਮੇਨ ਗੱਲ ਇਹ ਹੈ ਵੀ ਅੱਜ ਜੇ ਇੱਕ ਡਾਕਟਰ ਸਾਹਿਬ ਦੀ ਗੱਲ ਆਈ ਸੀ ਵੀ ਅਸੀਂ ਵੀ ਬਰਾਬਰ ਬਹਿ ਜਾਂਗੇ, ਅਸੀਂ ਹਾਲਾਂਕਿ ਇਹ ਗੱਲ ਤਾਂ ਕਹੀ ਨਹੀਂ ਵੀ ਅਸੀਂ ਧਰਨਾ ਲਾਵਾਂਗੇ। ਅਸੀਂ ਤਿੰਨ ਆਗੂ ਜ਼ਿਲ੍ਹੇ ਦੇ ਆਏ ਆ, ਦੋ ਬਲਾਕਾਂ ਦੇ ਆਗੂ ਆ ਸਾਡੇ ਨਾਲ, ਪੰਜ ਜਣੇ ਦੀ ਟੀਮ ਆਈ ਸੀ, ਬਾਕੀ ਪਰਿਵਾਰ ਦੀ ਟੀਮ ਸੀ। ਅਸੀਂ ਇਧਰੋਂ ਪਰਿਵਾਰ ਦੀ ਗੱਲ ਸੁਣ ਕੇ ਡਾਕਟਰ ਸਾਹਿਬ ਦੀ ਗੱਲ ਸੁਣਨ ਗਏ ਆ ਤੇ ਇੱਕ ਡਾਕਟਰ ਸਾਹਿਬ ਦਾ ਗੱਲ ਆਉਣੀ ਥੱਲਿਓਂ ਦੂਸਰੇ ਡਾਕਟਰ ਦੀ ਵੀ ਯਾਰ ਕੋਈ ਗੱਲ ਨਹੀਂ, ਜੇ ਇਹ ਬੈਠਣਗੇ ਤਾਂ ਆਪਾਂ ਬਹਿ ਜਾਂਗੇ। ਅਸੀਂ ਕਿਸਾਨ ਮਜ਼ਦੂਰ ਦੁਕਾਨਦਾਰ ਦਾ ਨਾਰਾ ਮਾਰਦੇ ਆ, ਮੁਲਾਜ਼ਮ ਦਾ, ਤੇ ਅਸੀਂ ਡਾਕਟਰਾਂ ਦੀ ਮਦਦ ਵੀ ਕੀਤੀ ਹੈ। ਲੁਧਿਆਣੇ ਦੇ ਵਿੱਚ ਡਾਕਟਰ ਦੇ ਘਰ ਨੂੰ ਪਈ ਰੋਕੀ ਜਾਂਦੀ ਸੀ, ਉੱਥੇ ਜਾ ਕੇ ਸਾਡੀ ਜਥੇਬੰਦੀ ਖੜੀ ਹੈ। ਇੱਕ ਐਂ ਕਹਿਣਾ ਵੀ ਆਪਾਂ ਵੀ ਬਰਾਬਰ ਬਹਿ ਜਾਂਗੇ, ਇਹ ਗੱਲ ਠੀਕ ਨਹੀਂ ਲੱਗੀ ਮੈਨੂੰ ਵੀ ਪੜ੍ਹੇ ਲਿਖੇ ਹੋ ਕੇ ਐਡੇ ਵੱਡੇ ਵੱਡੇ ਡਾਕਟਰ ਆ, ਕੋਰਸ ਕੀਤੇ ਆ, ਹਸਪੀਟਲ ਖੋਲ੍ਹੇ ਆ, ਅਸੀਂ ਤਾਂ ਗੱਲਬਾਤ ਹੀ ਚਲਾ ਰਹੇ ਆ। ਤੇ ਜੇ ਤੁਸੀਂ ਸੱਚੇ ਹੋ ਤੇ ਫਿਰ ਡਰ ਕਿਹੜੀ ਗੱਲ ਦਾ? ਤੇ ਅਸੀਂ ਆਖਿਆ ਵੀ ਭਾਈ ਕੋਈ ਨਹੀਂ, ਜੇ ਤੁਸੀਂ ਬੈਠਣਾ ਤਾਂ ਕੋਈ ਨਹੀਂ, ਬਹਿ ਜਾਓ, welcome. ਜੇ ਸਾਨੂੰ ਜ਼ਰੂਰਤ ਲੱਗੀ ਤਾਂ ਅਸੀਂ ਬੈਠਾਂਗੇ। ਅਸੀਂ ਐਵੇਂ ਤਾਂ ਹਸਪਤਾਲਾਂ ਅੱਗੇ ਨਹੀਂ ਬਹਿੰਦੇ। ਮੁਕਤਸਰ ਦੇ ਵਿੱਚ ਕਿੰਨੇ ਹਸਪਤਾਲ ਆ, ਅਸੀਂ ਉਹਨਾਂ ਦੇ ਵਿੱਚ ਨਾ ਉੱਠ ਕੇ। ਜੇ ਕੋਈ ਕੰਪਲੇਂਟ ਆਈ ਹੈ, ਜੇ ਪਰਿਵਾਰ ਨੂੰ ਕੋਈ ਲੱਗਿਆ ਹੈ, ਉਹਨਾਂ ਦੀ ਡੈਥ ਹੋਈ ਹੈ, ਘਰ ਦੇ ਵਿੱਚ ਦੁਖੀ ਹੈ, ਤੇ ਦੂਜੇ ਪਾਸੇ ਇੱਕ ਡਾਕਟਰ ਸਾਹਿਬ ਨੇ ਕਿਹਾ ਵੀ ਜਿਸ ਦਿਨ ਛੁੱਟੀ ਹੋਈ ਸੀ ਅਸੀਂ ਪਰਿਵਾਰ ਨੂੰ ਲਿਖ ਕੇ ਦਿੱਤਾ ਹੈ, ਪਰਿਵਾਰ ਦੇ ਸਾਈਨ ਕਰਾਏ ਆ। ਇਹ ਪਰਿਵਾਰਾਂ ਦਾ ਵੀ ਅਸੀਂ ਦਰਬਾਰ ਸਾਹਿਬ ਦਾ ਗੇਟ ਖੋਲ੍ਹਦੇ ਹਾਂ ਜੇ ਅਸੀਂ ਲਿਖ ਕੇ ਦਿੱਤਾ ਹੋਵੇ, ਜੇ ਅਸੀਂ ਸਾਈਨ ਕੀਤੇ ਹੋਵੇ। ਉੱਥੋਂ ਡਾਕਟਰ ਸਾਹਿਬ ਨੇ ਪਲਟੀ ਫੇਰ ਮਾਰ ਲਈ। ਇਸ ਕਰਕੇ ਇਹ ਚੀਜ਼ਾਂ ਕਈ ਨੋਟ ਕੀਤੀਆਂ। ਅਸੀਂ ਆਪਦੀ ਜਥੇਬੰਦੀ ਨਾਲ, ਸੂਬਾ ਕਮੇਟੀ ਨਾਲ ਰਾਏ ਕਰਾਂਗੇ। ਆਉਣ ਵਾਲੇ ਦਿਨਾਂ 'ਚ ਕੀ ਫੈਸਲਾ ਹੁੰਦਾ ਉਹ ਫਿਰ ਤੁਹਾਡੇ ਸਾਹਮਣੇ ਰੱਖਾਂਗੇ।
ਸਾਰੇ ਡਾਕਟਰ ਜਿਹੜੇ ਸਤਿਕਾਰਯੋਗ ਆ, ਸਾਰੇ ਮੁਕਤਸਰ ਦੇ ਡਾਕਟਰ ਇਕੱਠੇ ਹੋਏ ਸੀਗੇ ਤੇ ਅਸੀਂ ਉਹਨਾਂ ਨੂੰ ਕਾਰਨ ਪੁੱਛਿਆ ਸੀ ਫਿਰ ਮੌਤ ਕਿਉਂ ਹੋ ਗਈ ਮਰੀਜ਼ ਦੀ ਤੇ ਇੱਥੋਂ ਸਿੱਧਾ ਡੀਐਮਸੀ ਕਿਉਂ ਨਹੀਂ ਭੇਜਿਆ ਗਿਆ। ਉਹਨਾਂ ਨੇ ਫਿਰ ਇਹੀ ਜਵਾਬ ਦਿੱਤਾ ਵੀ ਜਾਂ ਤਾਂ ਕੋਈ ਬੋਰਡ ਬਣਾ ਲਈਏ, ਵੀ ਬੋਰਡ ਹੀ ਦੱਸ ਸਕਦਾ, ਤੇ ਜਾਂ ਪੋਸਟਮਾਰਟਮ ਤੋਂ ਪਤਾ ਲੱਗਣਾ ਸੀ ਕਿ ਉਹ ਸੰਸਕਾਰ ਇਹਨਾਂ ਨੇ, ਜਿਵੇਂ ਇਹਨਾਂ ਨੂੰ ਇੰਨੀ ਜਾਣਕਾਰੀ ਨਹੀਂ ਸੀ, ਸੰਸਕਾਰ ਹੋ ਗਿਆ, ਇਸ ਕਰਕੇ ਜਾਂ ਪੋਸਟਮਾਰਟਮ ਤੋਂ ਪਤਾ ਲੱਗਣਾ ਸੀ। ਹੁਣ ਅਸੀਂ ਇਸ ਸਿੱਟੇ ਤੇ ਪਹੁੰਚੇ ਹਾਂ ਵੀ ਇਹਦਾ ਅਸੀਂ ਆਪ ਦੀ ਹਾਈ ਕਮਾਂਡ ਨਾਲ ਰਾਏ ਸਲਾਹ ਕਰਕੇ ਹੋਰ ਅਸੀਂ ਡਾਕਟਰਾਂ ਨਾਲ ਪੜ੍ਹਾ ਕੇ ਇਹਦੇ ਸਿੱਟੇ ਤੇ ਕਿਸੇ ਤੇ ਪਹੁੰਚਾਂਗੇ। ਤੇ ਫਿਲਹਾਲ ਜਿਵੇਂ ਇਹ ਪ੍ਰਸ਼ਾਸਨ ਜਿਵੇਂ ਡੀਸੀ ਹੈਗਾ, ਅਸੀਂ ਉਹਨੂੰ ਇੱਕ ਦਰਖਾਸਤ ਦੇਵਾਂਗੇ, ਠੀਕ ਹੈ, ਐਸਐਸਪੀ ਨੂੰ ਦਰਖਾਸਤ ਦੇਵਾਂਗੇ ਵੀ ਇਹਦਾ ਕੋਈ ਹੱਲ ਕੱਢਿਆ ਜਾਵੇ, ਚਾਹੇ ਕੋਈ ਬੋਰਡ ਬਿਠਾਓ, ਇਹਦੀ ਪੂਰੀ ਜਾਣਕਾਰੀ, ਇਹਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਉਹ ਅਸੀਂ ਇਹ ਪ੍ਰਸ਼ਾਸਨ ਤੋਂ ਹੀ ਮੰਗ ਕਰਾਂਗੇ।
ਮੰਗ ਸਾਡੀ ਇਹ ਹੈ ਜੀ ਵੀ ਇਹ ਤੇ ਕੋਈ ਮੰਨ ਕੇ ਚਲੋ ਵੀ ਅਸੀਂ ਯੂਨੀਅਨ ਦੇ ਜਥੇਬੰਦੀ ਦੇ ਬੰਦੇ ਨਾਲ ਹੈ, ਜੋ ਸਾਡਾ ਹਰਜਾਨਾ ਹੋਇਆ, ਚਲੋ ਸਾਡਾ ਹੁਣ ਮਰੀਜ਼ ਤਾਂ ਜਾਣਾ ਚਲਾ ਗਿਆ,
ਕਿੰਨੇ ਪੈਸੇ ਖਰਚ ਹੋਏ?
ਸਾਡਾ ਤਕਰੀਬਨ 14 ਤੋਂ 15 ਲੱਖ ਰੁਪਇਆ ਖਰਚ ਹੋ ਗਿਆ ਜੀ।
ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਪਹਿਲੇ ਤੌਰ ਤੇ ਜਿਹੜਾ ਅਸੀਂ ਡਾਕਟਰ ਨੂੰ ਮਿਲਾਂਗੇ, ਉਸ ਤੋਂ ਬਾਅਦ ਅੱਗੇ ਅਸੀਂ ਪੂਰੇ ਜ਼ਿਲ੍ਹੇ ਕਮੇਟੀ ਵੱਲੋਂ ਸੋਚ ਕੇ ਜਿਹੜਾ ਅਗਲਾ ਐਕਸ਼ਨ ਉਹ ਲਵਾਂਗੇ।
On the behalf of IMA Muktsar ਗੱਲ ਕਰਨਾ ਚਾਹੁੰਦੀ ਹਾਂ, ਦੱਸਣਾ ਚਾਹੁੰਦੀ ਹਾਂ ਕਿ ਸਾਡੇ ਸਾਰੇ ਹੀ ਡਾਕਟਰਸ ਨੇ ਉਹਨਾਂ ਦਾ ਰਿਕਾਰਡ ਜਾਂ ਉਹਨਾਂ ਦੀ ਗੱਲਬਾਤ ਸੁਣੀ ਹੈਗੀ ਹੈ। ਉਹਦੇ ਵਿੱਚ ਕੋਈ ਵੀ ਕਿਸੇ ਵੀ ਪੁਆਇੰਟ ਤੇ ਡਾਕਟਰ ਸੰਧੂ ਦੀ ਗਲਤੀ ਨਹੀਂ ਹੈਗੀ। ਜੋ ਵੀ ਆਪਰੇਟ ਕੀਤਾ ਹੈਗਾ, ਉਹਨਾਂ ਨੇ ਸਹੀ ਆਪਰੇਸ਼ਨ ਕੀਤਾ ਹੈ। ਨਾ ਹੀ ਉਹਨਾਂ ਨੇ ਕੋਈ ਫੈਕਟਸ ਉਹਨਾਂ ਦੇ ਪੇਸ਼ੈਂਟ ਦੇ ਰਿਲੇਟਿਵਸ ਤੋਂ ਕੋਈ ਛੁਪਾਏ ਹੈਗੇ ਆ। ਠੀਕ ਹੈ, ਪੇਸ਼ੈਂਟ ਦੀ ਡੈਥ ਹੋਈ ਹੈ, ਉਹਦਾ ਦੁੱਖ ਸਾਨੂੰ ਜ਼ਰੂਰ ਹੈਗਾ, ਬਟ ਇਹਦੇ ਵਿੱਚ ਹਸਪੀਟਲ ਦੀ ਜਾਂ ਡਾਕਟਰ ਦੀ ਕੋਈ ਗਲਤੀ ਨਹੀਂ ਹੈ। ਦੇਖੋ, ਇਸ ਤਰ੍ਹਾਂ ਜਦੋਂ ਵੀ ਕੋਈ ਡਾਕਟਰ ਆਪਰੇਸ਼ਨ ਕਰਦਾ ਹੈ ਤਾਂ ਕੋਈ ਵੀ ਜਾਣਬੁੱਝ ਕੇ ਇਸ ਤਰ੍ਹਾਂ ਨਹੀਂ ਛੱਡਦਾ ਅੱਧਾ। ਉਹ ਕਈ ਵਾਰੀ ਸਿਚੁਏਸ਼ਨ ਹੀ, ਪੇਸ਼ੈਂਟ ਦੀ ਕੰਡੀਸ਼ਨ ਹੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਆਪਾਂ ਨੂੰ ਉਸ ਟਾਈਮ ਤੇ ਪੇਸ਼ੈਂਟ ਨੂੰ ਸੇਵ ਕਰਨਾ ਜ਼ਿਆਦਾ ਜ਼ਰੂਰੀ ਹੈ ਰਾਦਰ then ਕੋਈ ਵੀ ਕੰਪਲਿਕੇਸ਼ਨ ਕ੍ਰੀਏਟ ਕਰਨ। ਉਹ ਉਹਨਾਂ ਦੀ ਇਸ ਪਾਰਟ ਤਾਂ ਮੈਂ ਨਹੀਂ ਉਸ ਦੇ ਪੱਖ ਦੇ ਵਿੱਚ ਹੈਗੀ, ਕਿਉਂਕਿ ਜਦੋਂ ਡਾਕਟਰ ਦੀ ਕੋਈ ਗਲਤੀ ਨਹੀਂ ਹੈਗੀ, ਕੋਈ ਵੀ ਡਾਕਟਰ ਜਾਣਬੁੱਝ ਕੇ ਕੋਈ ਗਲਤੀ ਨਹੀਂ ਕਰਦਾ। ਕਈ ਐਕਸਪੈਕਟਡ ਕੰਪਲਿਕੇਸ਼ਨਸ ਹੁੰਦੀਆਂ ਨੇਗੀਆਂ ਜਿਹੜੀਆਂ ਸਰਜਰੀ ਦੇ ਤੋਂ ਬਾਅਦ ਹੋ ਸਕਦੀਆਂ ਨੇ ਜਾਂ ਕੁਦਰਤੀ ਤੌਰ ਤੇ ਵੀ ਕਿਸੇ ਨੂੰ, ਕੋਈ ਮਰੀਜ਼ ਨੂੰ ਪ੍ਰੋਬਲਮ ਆ ਸਕਦੀ ਹੈ, ਤਾਂ ਇਹਦੇ ਵਿੱਚ ਆਪਾਂ ਡਾਕਟਰ ਨੂੰ ਦੋਸ਼ੀ ਤਾਂ ਕਰਾਰ ਨਹੀਂ ਕਰ ਸਕਦੇ। ਜੇ ਉਹਨਾਂ ਨੂੰ ਉਸ ਟਾਈਮ ਤੇ ਕੋਈ ਸ਼ੱਕ ਸੀਗਾ ਤਾਂ ਉਹਨਾਂ ਨੂੰ ਚਾਹੀਦਾ ਸੀ ਕਿ ਪੇਸ਼ੈਂਟ ਦਾ ਪੋਸਟਮਾਰਟਮ ਕਰਵਾ ਲੈਂਦੇ ਤਾਂ ਕਿ ਉਹਨਾਂ ਨੂੰ ਐਗਜ਼ੈਕਟ ਕਾਜ਼ ਆਫ ਡੈਥ ਪਤਾ ਚੱਲ ਜਾਂਦਾ।